ਤੇ ਮੈਂ ਉਹਨੂੰ ਹਿਅਰ ਸ਼ਵਾਸਨ ਤੇ ਕਿ ਪਲਾਸਟਿਕ ਵੇਸਟ ਮੈਨੇਜਮੈਂਟ ਰੂਲ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ ਆਈ ਵਿਲ ਹੈਵ ਅ ਮੀਟਿੰਗ ਵਿਦ ਮਾਈ ਐਨਰਜ ਲੋਨੋਸ ਐਂਡ ਸਾਡੇ ਜਿਹੜੇ ਹੈਲਥ ਡਾਕਟਰਸ ਨੇ ਤੇ ਜਿੰਨੇ ਵੀ ਸਾਡੇ ਚਰਨਿੰਗ ਜਿੰਨੇ ਮੈਕਸਿਮਮ ਅਸੀਂ ਕਰ ਸਕੀਏ ਉਸ ਤੋਂ ਅਸੀਂ ਚਲਾਨ ਜਿਹੜੇ ਹੈਗੇ ਨੇ ਉਹ ਗੁਰੂ ਬਧਾਵਾਂਗੇ ਇਸ ਦੇ ਨਾਲ ਮੈਂ ਆ ਟ੍ਰੈਫਿਕ ਪੁਲਿਸ ਦੇ ਨਾਲ ਅਰਮੀ ਗੱਲ ਕਰਾਂਗਾ ਕਿ ਜਿੰਨੇ ਵੀ ਪੋਲੀਥੀਨ ਦੇ ਬੈਗਸ ਜਿਹੜੇ ਬਾਹਰੋਂ ਆਉਂਦੇ ਨੇ ਉਹ ਜਿਹੜੇ ਸਾਡੇ ਨਾਕੇ ਹੈਗੇ ਨੇ ਉਹਦੇ ਉੱਤੇ ਵਾਤੂ ਵਾਤ ਵਿਜ਼ਿਬਲ ਰੱਖਣ ਕੇ ਪਲਾਸਟਿਕ ਦੇ ਜਿਹੜੇ ਬੈਗ ਨੇ ਉਹ ਬਾਹ ਮੋਸਪੀ ਗੁਜਰਾਤ ਵਾਲੀ ਉੱਥੋਂ ਬਣ ਕੇ ਆਉਂਦੇ ਨੇ ਪਰ ਉਹਨਾਂ ਉੱਤੇ ਵੀ ਥੋੜਾ ਜਿਹਾ ਚੈੱਕ ਰੱਖਿਆ ਜਾ ਸਕਦਾ ਹੈ। ਇਹ ਪ੍ਰੋਡਕਸ਼ਨ ਸਿਰ ਬੰਦ ਹੋਣ ਦੀ ਜੇ ਚੀਜ਼ ਬਾਇਓਡਿਗ੍ਰੇਡੇਬਲ ਪ੍ਰੋਡਕਸ਼ਨ ਜੀ ਚੋਰੀ ਛੁਪੇ ਚੱਲਦੀ ਹੈ ਪੰਜਾਬ ਇਜ਼ ਵਨ ਆਫ ਦਾ ਓਨਲੀ ਸਟੇਟ ਜਿੱਥੇ ਪਲਾਸਟਿਕ ਵੇਸ ਮੈਨੇਜਮੈਂਟ ਦੇ ਲਈ ਇੱਕ ਸਪੈਸ਼ਲ ਰੂਲਸ ਜਿਹੜੇ ਬਣੇ ਸੀਗੇ ਤੇ ਇੱਥੇ ਜਿਹੜਾ ਪਰਟੀਕੂਲਰ ਪੀਪੀਐਮ ਦਾ ਜਿਹੜਾ ਪਲਾਸਟਿਕ ਹੈ ਉਹ ਬੰਦ ਵੀ ਕੀਤਾ ਗਿਆ ਸੀ ਸਟੇਰੋਸਿੰਗਲ ਯੂਜ਼ ਪਲਾਸਟਿਕ ਤੇ ਕਾਫੀ ਜਿਹੜੇ ਪਲਾਸਟਿਕ ਚੋਰੀ ਛੁਪੇ ਵੀ ਚੱਲਦੇ ਹੈਗੇ ਨੇ ਆਈ ਵਿਲ ਨਾਟ ਡਿਨਾਈ ਇਹ ਜਿਹੜੇ ਮੋਸਟਲੀ ਜਿਹੜੇ ਪਲਾਸਟਿਕ ਜਿਹੜੇ ਆ ਰਹੇ ਨੇ ਇਹ ਬਾਹਰਲੀਆ ਸਟੇਟਾਂ ਤੋਂ ਜਿੱਥੇ ਕੋਈ ਰੂਲਸ ਇਦਾਂ ਦੇ ਨਹੀਂ ਐਗਜ਼ਿਸਟ ਕਰਦੇ ਉੱਥੋਂ ਬਣ ਕੇ ਟਰਾਂਸਪੋਰਟ ਹੁੰਦੇ ਨੇ ਤਾਂ ਇਸ ਕਰਕੇ ਇਹਦੀ ਜਿੱਥੇ ਤੱਕ ਅਸੀਂ ਜਿਹੜੇ ਯੂਜ਼ ਦੀ ਚਲਾਨ ਕਰਾਂਗੇ ਕਿਤੇ ਨਾ ਕਿਤੇ ਮੈਂ ਹੁਣ ਸੀਪੀ ਸਾਹਿਬ ਦੇ ਨਾਲ ਵੀ ਗੱਲ ਕਰਾਂਗਾ ਕਿ ਜਿਹੜੀ ਪਲਾਸਟਿਕਸ ਦੀ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਹੈ ਉਹ ਜੋ ਤੇ ਅਸੀਂ ਰਿਪੋਰਟ ਕਰੀਏ ਪਰ ਬڑے ਧੱਲੇ ਦੇ ਨਾਲ ਦੇ ਮਾਰਕੀਟ ਦੇ ਵਿੱਚ ਵੇਖਦੇ ਦੁਕਾਨਦਾਰ ਪਲਾਸਟਿਕ ਜਿਹੜਾ 70 ਕਿਲੋ ਕਿੰਨਾ ਸੀ 150 ਕਿਲੋ ਕਿੰਨਾ ਪਿਆ ਪਰ ਪਲਾਸਟਿਕ ਇਲਾਕੇ ਜਿਹੜਾ ਬਹੁਤ ਜ਼ਿਆਦਾ ਇਕਨੋਮੀ ਹੈ ਜੀ ਉਹ ਜਿੱਥੇ ਪੰਜਾਬ ਦੇ ਵਿੱਚ ਜਿਹੜੇ ਰੂਲਸ ਬਣਿਆ ਨੇ ਤਾਂ ਜੇ ਹੁਣ ਪਲਾਸਟਿਕ ਦੀ ਓਪਨ ਪ੍ਰੋਡਕਸ਼ਨ ਘਟੀ ਹੈ ਸप्लाई ਡਿਮਾਂਡ ਦੇ ਹਿਸਾਬ ਨਾਲ ਰੇਟ ਤਾਂ ਜਿਹੜਾ ਹੈਗਾ ਨੇਚਰਲੀ ਵਧੇਗਾ ਬਟ ਕਿਤਨਾ ਕਿਤੇ ਪਲਾਸਟਿਕ ਦਾ ਯੂਜ਼ ਘੱਟ ਪੋਇਆ ਵੀ ਹੈ ਲੋਕੀ ਜਨ ਜਨ ਸੁਚੇਤ ਵੀ ਹੋ ਰਹੇ ਨੇ ਬਹੁਤ ਸਾਰੇ ਲੋਕ ਮੈਂ ਅੱਜ ਵੀ ਦੇਖਦਾ ਕਿ ਲੋਕੀ ਆਪਣੇ ਘਰੋਂ ਥੈਲਾ ਲੈ ਕੇ ਨਹੀਂ ਜਾਂਦੇ ਨੇ ਸਬਜ਼ੀ ਵੇਖਣ ਤੇ ਥੈਲਾ ਥੈਲੇ ਦੇ ਵਿੱਚ ਸਬਜ਼ੀ ਪਾ ਕੇ ਲੈ ਕੇ ਆਉਂਦੇ ਨੇ ਈਵਨ ਹੁਣ ਪਲਾਸਟਿਕ ਬਹੁਤ سارے ਮੋਲਾਂ ਦੇ ਵਿੱਚ ਵੀ ਤੁਹਾਨੂੰ ਪਲਾਸਟਿਕ ਦਾ ਫਾਸਾ ਨਹੀਂ ਮਿਲਦਾ ਬਟ ਕਿਤੇ ਨਾ ਕਿਤੇ ਜਿਹੜਾ ਯੂਸ ਹੈ ਉਹ ਅੱਜ ਦੀ ਰੇਟ ਦੇ ਵਿੱਚ ਹੈ ਉਹ ਘਟ ਰਿਹਾ ਤੇ ਅਸੀਂ ਇਹਨੂੰ ਥੋੜਾ ਜਿਹਾ ਹੋਰ ਥੋੜੀ ਸ਼ਕਤੀ ਦੇ ਨਾਲ ਸਰ ਸ਼ਕਤੀ ਪਿੱਛੇ ਬਹੁਤ ਜ਼ਿਆਦਾ ਕੀਤੀ ਗਈ ਸੀ ਉਦੋਂ ਬਹੁਤ ਜ਼ਿਆਦਾ ਜਰਮਾਨੇ ਵੀ ਕੀਤੇ ਗਏ ਸੀ ਉਹ ਪਲਾਸਟਿਕ ਜ਼ਬਤ ਵੀ ਬੜਾ ਕੀਤਾ ਗਿਆ ਸੀ ਪਰ ਉਸ ਤੋਂ ਬਾਅਦ ਫਿਰ ਠੰਡੇ ਪੱਤੇ ਵਿੱਚ ਆਈ ਆਮ ਨਾਟ ਅਵੇਅਰ ਆਫ ਇਟ ਜੀ ਮੈਂ ਇੱਕ ਵਾਰੀ ਮੇਰੇ ਘਰ ਦੇ ਵਿੱਚ ਇਹਦੀ ਵਫਤ ਲੈ ਕੇ ਆਏ ਤੇ ਇਹਦੇ ਉੱਤੇ ਮੈਂ ਜ਼ਰੂਰ ਜਿਹੜੀ ਐਕਸ਼ਨ ਲਵਾਂਗੀ ਠੀਕ ਹੈ ਗਗਨਵਾਟੀ ਐਡਵੋਕੇਟ ਸਪੋਕਸਪਰਸਨ ਡਿਸਟ੍ਰਿਕਟ ਕੌਂਸਲ ਮੀਟਿੰਗ ਅੰਮ੍ਰਿਤਸਰ ਦੇਖੋ ਅੱਜ ਅਸੀਂ ਇੱਕ ਡੈਪੂਟੇਸ਼ਨ ਲੈ ਕੇ ਕਮਿਸ਼ਨਰ ਸਾਹਿਬ ਨੂੰ ਮਿਲਨੇ ਆਏ ਹਾਂ ਔਰ ਅਸੀਂ ਮੰਗ ਕੀਤੀ ਹੈ ਕਿ ਸ਼ਹਿਰ 'ਚ ਜਿਹੜੇ ਪੋਲੀਥੀਨਸ ਬੈਗਸ ਜਿਹੜਾ ਲੈਦਰ ਨਾਲ ਵਿਕਰੇ ਨੇ ਯੂਜ਼ ਹੋ ਰਹੇ ਨੇ ਜਾਂ ਬਣ ਰਹੇ ਨੇ ਉਸ ਨੂੰ ਫੌਰੀ ਤਰ੍ਹਾਂ ਤੇ ਬੈਨ ਲਗਾਇਆ ਜਾਵੇ ਕਿਉਂਕਿ ਸਾਡਾ 2011 'ਚ ਇੱਕ ਐਕਟ ਬਣਿਆ ਸੀ ਪੰਜਾਬ ਪੋਲੀਥੀਨ ਕੰਟਰੋਲ ਐਕਟ ਉਹਦੇ ਵਿੱਚ ਕਲੀਅਰ ਕਟ ਲਿਖਿਆ ਸੀ ਵੀ ਜਿਹੜੇ ਪਾਲਿਸੀ ਦੇ ਬੈਕਸ ਹੋ ਉਹਨਾਂ ਕਾਫੀ ਸਮੱਸਿਆਵਾਂ ਆਉਂਦੀਆਂ ਨੇ ਔਰ ਪੋਲੂਸ਼ਨ ਫੈਲਦਾ ਔਰ ਸੀਵਰੇਜ ਵਗੈਰਾ ਬੰਦ ਹੋ ਜਾਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਜਾਂ ਜਿਹੜੇ ਪਸ਼ੂ ਪਸ਼ੂ ਨੇ ਜਿਹੜੇ ਆਵਾਰਾ ਜਿਹੜੇ ਪਸ਼ੂ ਨੇ ਉਹ ਜਿਹੇ ਖਾਲਨਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਔਰ ਪਟਾਈ ਲੈਂਡ ਤੇ ਵੀ ਬੜਾ ਫਰਕ ਪੈਂਦਾ ਔਰ ਦੇਸ਼ ਦੇ ਕਾਫੀ ਹਿੱਸਿਆਂ ਦੇ ਵਿੱਚ ਪਾਲਿਸੀ ਨੂੰ ਵਗੈਰਾ ਬੰਦ ਨੇ ਪਹਿਲਾਂ ਵੀ ਬੜੀਆਂ ਕੋਸ਼ਿਸ਼ਾਂ ਹੋਈਆਂ ਪਹਿਲਾਂ ਵੀ ਕਾਫੀ ਐਨਜੀਓਜ਼ ਵਗੈਰਾ ਮਿਲੇ ਇੱਥੇ ਕਾਰਪੋਰੇਸ਼ਨ ਦੀ ਡਿਊਟੀ ਹੈ ਵੀ ਜਿਹੜੇ ਪਾਲੀਸੀਨ ਬੈਗਸ ਸੇ ਹਾਈ ਕੋਰਟ ਵੱਲੋਂ ਹਦਾਇਤਾਂ ਨੇ ਸੁਪਰੀਮ ਕੋਰਟ ਵੱਲੋਂ ਹਦਾਇਤਾਂ ਨੇ ਵੀ ਜਿਹੜੇ ਪਾਲੀਥੀਨ ਬੈਗਸ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ ਇੱਕ ਇੱਕ ਮਿਆਰ ਹੈ ਇੱਕ ਕੁਆਲਿਟੀ ਹੈ ਵੀ ਜਿਹੜੇ 30 ਮਾਈਕਰੋਨ ਤੋਂ ਘੱਟ ਬੈਗਸ ਨੇ ਜਾਂ 8 ਇੰਚ ਟੂ 12 ਇੰਚਸ ਤੋਂ ਘੱਟ ਬੈਗਸ ਨੇ ਜਿਹੜੇ ਘੱਟ ਕੁਆਲਿਟੀ ਦੇ ਘੱਟ ਮਿਆਰੀ ਬੈਗਸ ਨੇ ਉਹ ਬਿਲਕੁਲ ਖੋਰੀ ਤੋਰ ਤੇ ਬੰਦ ਹੋਣੇ ਚਾਹੀਦੇ ਤੇ ਔਰ ਅੱਜ ਬੜੀ ਹੈ ਹੈਰਾਨੀ ਦੀ ਗੱਲ ਹੈ ਵੀ ਸਾਰੇ ਦੁਕਾਨਦਾਰ ਸਾਰੇ ਸਬਜੀ ਵਾਲੇ ਸਾਰੇ ਫਰੂਟ ਵਾਲੇ इवन ਦੁਕਾਨਦਾਰ ਉਹ ਸਾਰੇ ਉਹ ਯੂਜ਼ ਕਰ ਰਹੇ ਨੇ ਔਰ ਜਿਹੜੇ ਮੈਨੂਫੈਕਚਰਰ ਮੈਨੂਫੈਕਚਰਿੰਗ ਕਰ ਰਹੇ ਨੇ ਉਹ ਲੈਦਰ ਨਾਲ ਵਿਕ ਰਹੇ ਨੇ ਕਾਰਪੋਰੇਸ਼ਨ ਜੇ ਐਕਸ਼ਨ ਲੈਂਦੀ ਹੈ ਤਾਂ ਥੋੜੇ ਦਿਨਾਂ ਵਾਸਤੇ ਐਕਸ਼ਨ ਲੈਂਦੀ ਹੈ ਔਰ ਫਿਰ ਬਾਅਦ ਵਿੱਚ ਉਹ ਐਕਸ਼ਨ ਲੈਣਾ ਬੰਦ ਕਰ ਦਿੰਦੀ ਹੈ ਜਦ ਕਿ ਇੱਕ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬਣਿਆ ਸੀ ਉਹਦੇ ਜਿਹੜੇ ਜਸਟਿਸ ਸੁਤੰਤਰ ਕੁਮਾਰ ਸੀ ਉਹਨਾਂ ਨੇ ਵੀ ਕਿਹਾ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਪੋਲੀਥੀਨ ਬੈਗਸ ਨੇ ਉਹ ਬੜੀ ਵੱਡੀ ਸਮੱਸਿਆ ਨੇ ਜੋ ਜਨਰਲ ਡਰੇਨੇਜ ਬੰਦ ਹੋ ਜਾਂਦਾ ਹੈ ਸੀਵਰੇਜ ਸਿਸਟਮ ਅਫੈਕਟ ਕਰਦਾ ਹੈ इवन এনवायरमेंट ਤੇ ਬੜਾ ਅਸਰ ਪੈਂਦਾ ਔਰ ਜਿਹੜੇ ਗ੍ਰੀਨਰੀ ਆ ਉਹਨਾਂ ਤੇ ਬੜਾ ਅਸਰ ਪੈਂਦਾ ਔਰ ਉਹਨਾਂ ਨੇ ਡਿਪਟੀ ਕਮਿਸ਼ਨਰਸ ਔਰ ਜਿੰਨੇ ਕਾਰਪੋਰੇਸ਼ਨ ਦੇ ਕਮਿਸ਼ਨਰ ਸੀ ਉਹਨਾਂ ਨੂੰ ਹਦਾਇਤਾਂ ਕੀਤੀਆਂ ਸੀ ਵੀ ਇਹਨਾਂ ਨੂੰ ਫੋਰੀ ਤੌਰ ਤੇ ਬੰਦ ਕੀਤਾ ਜਾਵੇ ਉਹ ਜਿਹੜਾ ਐਕਟ ਬਣਿਆ ਉਹਦੇ ਚ ਇਹ ਵੀ ਪ੍ਰੋਵੀਜ਼ਨ ਸੀ ਵੀ ਜੇ ਕੋਈ ਬੰਦ ਕਰਦਾ ਜਾਂ ਜੇ ਕੋਈ ਯੂਜ਼ ਕਰਦਾ ਜਾਂ ਜੇ ਕੋਈ ਵੇਚਦਾ ਜਾਂ ਜੇ ਕੋਈ ਬਣਾਉਂਦਾ ਉਹਨੂੰ 3 ਮਹੀਨੇ ਦੀ ਸਜ਼ਾ ਦਿੱਤੀ ਗਈ ਹੈ ਔਰ ਅਸੀਂ ਸਰਕਾਰ ਕੋਲ ਇਹ ਮੰਗ ਕੀਤੀ ਹੈ ਕਮਿਸ਼ਨਰ ਸਾਹਿਬ ਦੇ ਥਰੂ ਵੀ ਪੰਜਾਬ ਦੇ ਵਿੱਚ ਫੋਰਨ ਤੌਰ ਤੇ ਜਿਹੜਾ ਪਾਲਸਟीन ਬੈਗ ਸਟੇਟ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਹੈ ਵੀ ਸਰਕਾਰ ਲੋਕਾਂ ਨੂੰ ਅਵੇਅਰ ਕਰੇ ਵੀ ਪਾਲਸਟीन ਬੈਗ ਸੇ ਕੀ ਕੀ ਨੁਕਸਾਨ ਨੇ ਪੋਲੀਥੀਨ ਬੈਗਸ ਨਾਲ ਹੁਣ ਬਰਸਾਤੀ ਦਿਨਾਂ ਬਰਸਾਤੀ ਦਿਨਾਂ ਦੇ ਵਿੱਚ ਪੋਲੀਥੀਨ ਬੈਗਸ ਕਿਉਂਕਿ ਰੀਸਾਈਕਲ ਨਹੀਂ ਹੋ ਸਕਦੇ ਰੀਸਾਈਕਲ ਨਾ ਹੋਣ ਕਰਕੇ ਪੋਲੀਥੀਨ ਬੈਗਸ ਜਿਹੜੇ ਨੇ ਉਹ ਸੀਵਰੇਜ ਸਿਸਟਮ ਨਹੀਂ ਜਾਂਦੇ ਸੀਵਰੇਜ ਸਿਸਟਮ ਬਾਦੋਂ ਜੰਦਰ ਡਰੇਨੇਜ ਢੱਕ ਜਾਂਦੀਆਂ ਨੇ ਔਰ ਕਈ ਤਰ੍ਹਾਂ ਦੀਆਂ ਭਿਆਨਕ ਜਿਹੜੀਆਂ ਉਹ ਬਿਮਾਰੀਆਂ ਲੱਗ ਜਾਂਦੀਆਂ ਪਰ ਸਰ ਬਾਇਓ ਡੀਗਰੇਡੇਬਲ ਸਰਕਾਰ ਕੋ ਮੰਗ ਕੀਤੀ ਵੀ ਜਿਹੜੇ ਬਣਾ ਰਹੇ ਨੇ ਜਿਹੜੇ ਉਹ ਜੇ ਉਹ ਬਣਾਉਂਦੇ ਨੇ ਕਿ ਉਹਨਾਂ ਦਾ ਲਾਇਸੈਂਸ ਕੈਨਸਲ ਕੀਤਾ ਜਾਵੇ ਅਸੀਂ 15 ਦਿਨ ਦਾ ਟਾਈਮ ਦਿੱਤਾ ਕੁਮਿਸ਼ਨਰ ਸਾਹਿਬ ਨੂੰ 15 ਦਿਨਾਂ ਦੇ ਵਿੱਚ ਕਾਰਪੋਰੇਟ ਜਿਹੜੇ ਕਾਰਪੋਰੇਸ਼ਨ ਕਾਰਵਾਈ ਕਰੇ ਉਹ ਜਿਹੜੇ ਬੈਗ ਬਣਾਉਂਦੇ ਨੇ ਜਿਹੜੇ ਬੈਗ ਹੋਲਸੇਲਰ ਨੇ ਸੇਲ ਕਰਦੇ ਨੇ ਜਾਂ ਜਿਹੜੇ ਰਿਟੇਲਰ ਸੇ ਇਵਨ ਜਿਹੜੇ ਯੂਜ਼ ਕਰਦੇ ਪਬਲਿਕ ਨੂੰ ਅਵੇਅਰ ਕਰਦੇ ਆ ਵੀ ਜਿਹੜੇ ਪੋਲੀਥੀਨ ਬੈਗ ਜਿਹੜੇ ਘੱਟ ਕੁਆਲਿਟੀ ਦੇ ਨੇ ਉਹਨਾਂ ਨੂੰ ਯੂਜ਼ ਨਾ ਕੀਤਾ ਜਾ ਰਿਹਾ ਵੀ ਸਾਡੇ ਰਿਲੀਜੀਅਸ ਜਿਹੜੇ ਆਪਣਾ ਗੁਰੂਸ ਜੀ ਜਿਹੜੇ ਸਾਡੇ ਧਾਰਮਿਕ ਲੀਡਰ ਨੇ ਉਹਨਾਂ ਨੇ ਵੀ ਕਿਹਾ ਵੀ ਜਿਹੜਾ ਪੋਲੀਥੀਨ ਫ੍ਰੀ ਜਿਹੜੀ ਹੈ ਉਹ ਸਟੇਟ ਹੋਣੀ ਚਾਹੀਦੀ ਹੈ ਈਵਨ ਐਸਜੀਪੀਸੀ ਨੇ ਆਪਣੇ ਗੁਰਦੁਆਰਿਆਂ ਜਿਹਨਾਂ ਗੁਰਦੁਆਰਿਆਂ ਨੇ ਉਹਨਾਂ ਨੂੰ ਵਧੀਆ ਕੁਆਲਿਟੀ ਦੇ ਜਿਹੜੇ ਲਿਫਾਫੇ ਨੇ ਉਹ ਯੂਜ਼ ਕਰਨਾ ਸ਼ੁਰੂ ਕਰ ਦਿੱਤੇ ਨੇ ਔਰ ਕਈ ਮੋਲ ਜਿਹੜੇ ਵੱਡੇ ਮੋਲ ਸੇ ਉਹਨਾਂ ਨੇ ਜਿਹੜੇ ਜੂਟ ਦੇ ਬੈਗ ਬਣਾਉਣੇ ਸ਼ੁਰੂ ਕਰ ਦਿੱਤੇ ਨੇ ਔਰ ਹੱਲੇ ਅਵੇਅਰਨੈਸ ਨਹੀਂ ਲੋਕਾਂ 'ਚ ਕਾਰਪੋਰੇਸ਼ਨ ਵੱਲੋਂ ਕੋਈ ਸਹੀ ਤਰੀਕੇ ਨਾਲ ਕਾਰਵਾਈ ਨਹੀਂ ਹੋ ਰਹੀ ਜਿਸ ਦੇ ਨਾਲ ਪੋਲੀਥੀਨ ਬੈਗ ਜਿਹ ਯਾਦ ਆਤਰ ਜਿਹੜਾ ਆਪਣਾ ਪੰਜਾਬ ਦੇ ਵਿੱਚ ਉਹ ਵਿਕ ਰਹੇ ਨੇ ਜਿਹੜਾ ਕਿ ਬੜਾ ਚਿੰਤਾ ਦਾ ਵਿਸ਼ਾ ਹੈ ਕੋ ਬਰਸਾਤਾ ਆ ਰਹੀਆਂ ਬਰਸਾਤਾ ਕਰਕੇ ਹੋਰ ਜਿਹੜਾ ਉਹ ਬੁਰਾ ਲੋ 15 ਦਿਨਾਂ ਦੇ ਵਿੱਚ ਜੇ ਕਾਰਪੋਰੇਸ਼ਨ ਨੇ ਬੰਦ ਨਾ ਕੀਤੇ ਜਾਂ ਕੋ ਕੋ ਕਾਰਵਾਈ ਨਾ ਹੋਈ ਤੇ ਅਸੀਂ ਇਹਨਾਂ ਦੇ ਖਿਲਾਫ ਹਾਈ ਕੋਰਟ ਚ ਕੰਡੈਮਨਟ ਵੀ ਕਰਾਂਗੇ ਔਰ ਧਰਨੇ ਵਿੱਚ ਦਵਾਂਗੇ